ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੰਡੀਗੜ੍ਹ ਰੋਡ ਦੇ ਉੱਪਰ ਬਹਿਰਾਮ ਟੂਲ ਦੇ ਉੱਪਰ ਸੀਟੀਯੂ ਯੂਨੀਅਨ ਵੱਲੋਂ, ਟੂਲ ਯੂਨੀਅਨ ਵੱਲੋਂ ਪ੍ਰਧਾਨ ਲਾਏ ਗਏ ਆ। ਸਾਡਾ ਨੌਜਵਾਨ ਕਮਲਜੀਤ ਸਿੰਘ ਪ੍ਰਧਾਨ ਲਾਇਆ ਗਿਆ ਜੀ, ਧਰਮਪ੍ਰੀਤ ਉਪ ਪ੍ਰਧਾਨ ਆ ਜੀ, ਸਰਬ ਸਰਬਜੋਤ ਸਿੰਘ ਜਨਰਲ ਸਕੱਤਰ, ਮੁਕੇਸ਼ ਕੁਮਾਰ ਸਹਾਇਕ ਸਕੱਤਰ, ਵਿਜੇ ਕੁਮਾਰ ਮੁੱਖ ਸਲਾਹਕਾਰ, ਗੋਲਡੀ ਸੈਕਟਰੀ ਤੇ ਸੁਨੀਲ ਕੁਮਾਰ ਖਜ਼ਾਨਚੀ। ਅਸੀਂ ਸਾਰੀ ਬਹਿਰਾਮ ਟੂਲ ਦੀ ਜਿੰਨੀ ਟੀਮ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਆ ਤੇ ਅਸੀਂ ਇਹ ਆਸ ਕਰਦੇ ਆ ਵੀ ਇਹ ਵੱਧ ਤੋਂ ਵੱਧ ਟੂਲ ਤੇ ਕੰਮ ਕਰਨ ਵਾਲੇ ਕੁੜੀਆਂ ਮੁੰਡਿਆਂ ਦੇ ਹੱਕਾਂ ਵਾਸਤੇ ਲੜਨਗੇ, ਆਪਣੇ ਪੰਜਾਬੀ ਆਪਣੇ ਭਾਈਚਾਰੇ ਦੀ ਜਿਹੜੀ ਅਣਖ ਇੱਜ਼ਤ ਆ ਉਹਦੀ ਰਾਖੀ ਕਰਨਗੇ। ਇਸ ਟੂਲ ਦੇ ਉੱਪਰ ਜਿੰਨੇ ਵੀ ਜਿਹੜੀ ਵੀ ਕੰਪਨੀ ਆਊਗੀ, ਉਹਨਾਂ ਦੇ ਨਾਲ ਰਹਿ ਕੇ ਵਧੀਆ ਕੰਮ ਕਰਨਗੇ ਤੇ ਕੋਸ਼ਿਸ਼ ਕਰਨਗੇ ਵੀ ਵੱਧ ਤੋਂ ਵੱਧ ਇਸ ਟੂਲ ਤੇ ਪੰਜਾਬੀ ਮੁੰਡੇ ਜਿਹੜੇ ਉਹ ਇੱਥੇ ਕੰਮ ਤੇ ਆਉਣ ਤੇ ਉਹਨਾਂ ਦੀ ਇੱਜ਼ਤ ਮਾਣ ਇਹ ਪ੍ਰਧਾਨਾਂ ਦੀ ਡਿਊਟੀ ਹੁੰਦੀ ਕਿ ਬਰਕਰਾਰ ਰੱਖਿਆ ਜਾਵੇ। ਬਾਕੀ ਜਿੰਨੇ ਵੀ ਸਾਡੇ ਵੀਰ ਆਏ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਅਸੀਂ। ਸਾਡੇ ਚਲਾਂਗ ਟੂਲ ਤੋਂ ਪ੍ਰਧਾਨ ਜੀ ਸੋਨੂ ਭਾਜੀ ਹੁਣੀ, ਇਹਨਾਂ ਦਾ ਧੰਨਵਾਦ। ਲਾਡੋਵਾਲ ਟੂਲ ਤੋਂ ਸਾਡਾ ਵੀਰ ਪ੍ਰਧਾਨ, ਇਹਨਾਂ ਦਾ ਧੰਨਵਾਦ। ਸਾਡੇ ਬੀਕੇਯੂ ਦਬਾਬਾ ਦੇ ਪ੍ਰਧਾਨ ਜੀ ਆਏ, ਇਹਨਾਂ ਦਾ ਧੰਨਵਾਦ। ਸਾਡੇ ਵੀਰ ਖਾਨ ਖਾਨਾ ਤੋਂ ਭਾਜੀ ਹੁਣੀ ਆਏ, ਇਹਨਾਂ ਦਾ ਧੰਨਵਾਦ। ਬਾਕੀ ਸਾਰੀ ਜਿੰਨੀ ਵੀ ਜਥੇਬੰਦੀ ਪਹੁੰਚੀ ਆ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਵੀ ਜਿਹੜੀ ਇਹ ਟੂਲ ਯੂਨੀਅਨ ਆ, ਇਹ ਆਪਣੇ ਲੋਕਾਂ ਨੂੰ, ਕੁੜੀਆਂ ਮੁੰਡਿਆਂ ਨੂੰ ਇਨਸਾਫ ਦਿਵਾਊਗੀ ਤੇ ਪੰਜਾਬੀਆਂ ਦੇ ਹੱਕਾਂ ਵਾਸਤੇ ਲੜਦੀ ਰਹੂਗੀ। ਅੱਜ ਮਹਾਰਾਜਾ ਰਣਜੀਤ ਸਿੰਘ ਦਾ ਫੋਟੋ ਵਾਲਾ ਜਿਹੜਾ ਲੋਗੋ ਹੈ, ਸਾਡੀ ਜਥੇਬੰਦੀ ਵੱਲੋਂ ਅੱਜ ਇਹ ਲਾਗੂ ਕੀਤਾ ਗਿਆ, ਝੰਡੇ ਲਾਗੂ ਕੀਤੇ ਗਏ ਆ ਤੇ ਅਸੀਂ ਆਸ ਕਰਦੇ ਹਾਂ ਵੀ ਜਿਹੜਾ ਵੀ ਇਹ ਲੋਗੋ ਲਾਊਗਾ, ਉਹ ਮਹਾਰਾਜਾ ਰਣਜੀਤ ਸਿੰਘ ਵਾਂਗੂ ਅਣਖ ਵਾਲਾ ਦਲੇਰ ਸੂਰਮਾ ਬਣੂਗਾ ਤੇ ਆਪਣੇ ਲੋਕਾਂ ਦੇ ਹੱਕਾਂ ਵਾਸਤੇ ਲੜੂਗਾ ਤੇ ਸਿੱਖ ਰਾਜ ਦੀ ਗੱਲ ਉਹ ਕਰਦਾ ਰਹੂਗਾ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਅਸੀਂ ਚਾਹੁੰਦੇ ਹਾਂ ਟੂਲ ਵੀ ਸਾਡੇ ਹੋਣ, ਇੱਥੇ ਮੈਨੇਜਰ ਵੀ ਸਾਡੇ ਹੋਣ, ਇੱਥੇ ਕੰਮ ਕਰਨ ਵਾਲੇ ਬੱਚੇ ਵੀ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹੋਣ। ਇੱਕ ਦਿਨ ਇਦਾਂ ਦਾ ਆਵੇ ਵੀ ਇਹਨਾਂ ਦੇ ਮਾਲਕ ਵੀ ਸਾਡੇ ਟੂਲਾਂ ਦੇ ਸਾਡੇ ਬੱਚੇ ਹੋਣ। ਅਸੀਂ ਬਾਹਰੋਂ ਆਈ ਕਿਸੇ ਫਰਮ ਦੇ ਕੋਈ ਵਿਰੋਧੀ ਨਹੀਂਗੇ, ਪਰ ਜੇ ਉਹ ਫਰਮ ਸਾਡੇ ਬੱਚਿਆਂ ਨਾਲ ਧੱਕਾ ਕਰੂਗੀ ਫਿਰ ਅਸੀਂ ਉਹਨਾਂ ਦੇ ਖਿਲਾਫ ਆ। ਉਹ ਸਾਡੀ ਇੱਜ਼ਤ ਤੇ ਸਾਡੇ ਬੱਚਿਆਂ ਨੂੰ ਬਣਦੀ ਇੱਜ਼ਤ ਦੇਵੇ, ਅਸੀਂ ਫਰਮ ਦੀ ਬਣਦੀ ਇੱਜ਼ਤ ਕਰਾਂਗੇ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।